ਜੀ ਸਤਿ ਸ੍ਰੀ ਅਕਾਲ ਜੀ, ਹੈਪੀ ਦੀਵਾਲੀ ਸਾਰਿਆਂ ਨੂੰ। ਲਓ ਜੀ, ਅਸੀਂ ਲਾਉਣ ਲੱਗੇ ਆ ਚਾਰ ਸਾਲ ਪੁਰਾਣੀਆਂ ਲੜੀਆਂ। ਜਿੱਦਾਂ ਜਿੱਦਾਂ ਦੀਵਾਲੀ ਆ ਜਾਂਦੀ ਆ, ਉੱਦਾਂ ਉੱਦਾਂ ਲੜੀਆਂ ਲਾ ਦਈਦੀਆਂ। ਜਦੋਂ ਦੀਵਾਲੀ ਨਿਕਲ ਜਾਂਦੀ ਆ, ਉਦੋਂ ਲਪੇਟ ਕੇ ਰੱਖ ਦਈਦੀਆਂ, ਹਨਾ। ਆਹ ਦੇਖ, ਆਹ ਸੁੱਖਾ ਆ। ਆਹ ਪਰਚੀ ਕਿੱਥੇ ਆ ਤੇਰੀ ਜਿਹੜੀ ਲਿਖੀ ਆ? ਪਰਚੀ ਲਿਖੀ ਫਿਰਦੀ ਆ ਕੱਲ੍ਹ ਦੀ ਪਟਾਕਿਆਂ ਦੀ, ਉਹ ਵੀ ਪੜ੍ਹਦੇ ਆ, ਦੇਖਦੇ ਆ ਉੱਤੇ ਕਿਹੜੇ ਕਿਹੜੇ ਨੇ ਪਟਾਕੇ ਲਿਖੇ ਆ। ਬਹੁਤ ਸ਼ੈਤਾਨ ਆ ਢਿੱਡੀ ਜੀ। ਇਹ ਲੜੀ ਇੰਨੀ ਕੁ ਵੱਡੀ ਆ, ਇਹ ਸਾਡੇ ਸਾਰੇ ਕੋਠੇ ਦੇ ਉੱਤੇ ਆ ਜਾਂਦੀ, ਮਤਲਬ ਸਾਡਾ ਕੋਠਾ ਹੀ ਛੋਟਾ ਆ। ਲੜੀ ਤਾਂ ਚੱਲ ਜਿੱਡੀ ਹੈਗੀ ਹੈਗੀ ਆ। ਤਾਂ ਅਸੀਂ ਦੀਵੇ ਵੀ ਲਿਆਉਣੇ ਆ, ਲਏ ਆ ਸੱਚ।
ਹਾਂ,
ਦੀਵੇ ਕਿੰਨੇ ਲਏ? ਸੱਤ ਕੁ ਅੱਠ
ਆਹ ਬਾਰਾਂ।
ਬਾਰਾਂ ਦੀਵੇ ਲਏ ਅਸੀਂ, ਕਿਉਂਕਿ ਤੇਲ ਜ਼ਿਆਦਾ ਮਹਿੰਗਾ ਹੋਇਆ ਸਰ੍ਹੋਂ ਦਾ। ਸਾਡੇ ਸਰ੍ਹੋਂ ਦਾ ਬੋਰਾ ਸਾਡੇ ਭਰਿਆ ਪਿਆ ਆ, ਪਰ ਅਸੀਂ ਪਿੱਛੇ ਨੂੰ ਹੋ ਕੇ ਬਣਾ ਥੋੜ੍ਹੀ, ਪਰ ਅਸੀਂ ਉਹ ਬਸ ਉਹ ਜਿੱਦਾਂ ਕਢਾਉਣ ਦਾ ਸਾਡਾ ਟਾਈਮ ਨਹੀਂ ਲੱਗਦਾ।
ਦੋ ਵੱਡੇ ਦੋ।
ਸਰ੍ਹੋਂ ਦਾ ਤੇਲ ਬੋਰਾ ਸਾਡੇ ਭਰੇ ਨੂੰ ਮੈਨੂੰ ਮੈਂ ਦੋ ਮਹੀਨੇ ਹੋ ਗਏ ਤਿੰਨ। ਮੁੱਲ ਲਈ ਜਾਈਦਾ ਸੀ ਦੋ ਦੋ ਲੀਟਰ, ਕਦੇ ਚਾਰ ਲੀਟਰ, ਕਦੇ ਲੀਟਰ ਲੀਟਰ, ਪਰ ਅਸੀਂ ਇੰਨੇ ਘੋਲੀ ਬੰਦੇ ਆ, ਸਰ੍ਹੋਂ ਕਢਾਉਣ ਨਹੀਂ ਜਾਂਦੇ ਹੈਗੇ। ਬੋਰੇ ਵਿੱਚ ਐਨ ਤਿਆਰ ਕੀਤੀ ਸਾਰੀ ਪਾਈ ਆ। ਹੁਣ ਦੇਖਦੇ ਦੀਵਾਲੀ ਤੋਂ ਬਾਅਦ ਕਢਾ ਕੇ ਲਿਆਵਾਂਗੇ, ਹੈ ਨਾ।
ਅੱਜ ਦੀ ਦੀਵਾਲੀ ਆ।
ਚੱਲ ਬਸ ਬੰਦ ਕਰ। ਹਾਂਜੀ, ਲਓ ਜੀ, ਇਹਨੇ ਲਿਸਟ ਲਿਖੀ ਆ ਆਪਣੀ ਗਾਈਜ਼, ਤੇ ਦੇਖਦੇ ਆ ਕੀ ਕੀ ਮੰਗਾਉਂਦੀ ਆ, ਤੇ ਨਾਲ ਇਹਨੂੰ ਵੀ ਲੈ ਕੇ ਜਾਣਾ। ਜੋ ਪੜ੍ਹ ਕੇ ਇਹਨੇ ਸੁਣਾਤਾ ਉਹ ਇਹਨੂੰ ਲਿਆ ਦੇਣਾ, ਜੋ ਨਾ ਸੁਣਾ ਹੋਇਆ ਉਹ ਨਹੀਂ। ਚੱਲ ਸੁਣਾ, ਦੱਸ, ਇੱਥੇ ਥੱਲੇ ਇੱਦਾਂ ਰੱਖ, ਕੀ ਕੀ ਆ ਦੱਸ, ਛੇਤੀ ਕਰ, ਉੱਚੀ ਉੱਚੀ।
ਅ ਬੀੜੀ ਬੰਬ,
ਹਾਂ।
ਬਿਜਲੀ,
ਹਾਂ, ਬਸ
ਨਹੀਂ,
ਬਿਜਲੀ ਤੇ ਬਸ ਬੀੜੀ ਬੰਬ ਹੀ ਮਿਲਣੇ ਹਨਾ ਬਸ।
ਤੋਤਾ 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 ਤੋਤਾ।
ਤੋਤਾ ਬੰਬ, ਹੋਰ?
ਹਾਂ, ਚੰਦ।
ਹੈਂ?
ਚੰਦ ਬੰਬ,
ਚੰਦ ਬੰਬ, ਹੋਰ ਦੱਸ।
ਕੁੱਕਰ ਬੰਬ,
ਹੋਰ?
ਪੌਪ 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 ਪੌਪ,
ਹੈਂ? ਪੌਪ ਪੌਪ ਕੀ ਹੈਂ? ਨਹੀਂ ਦੱਸ ਛੇਤੀ।
ਆਸਵਾਦੀਆਂ ਚੌਥੀਆਂ,
ਹਾਂ, ਹੋਰ?
ਫੁੱਲਝੜੀਆਂ,
ਹੋਰ?
ਚੱਕਰੀ,
ਲੈ, ਉਹ ਦੇਖਦੀ ਉਧਰ ਨੂੰ ਆ ਤਾਂ ਪਰਚਾ ਥੱਲੇ ਪੜ੍ਹਦੀ ਆ। ਹੋਰ?
ਅਨਾਰ,
ਹੋਰ?
ਰੰਗੋਲੀਆਂ,
ਹੋਰ?
ਮੋਮਬੱਤੀਆਂ,
ਹੋਰ?
ਦੀਵਿਆਂ ਦੀਆਂ ਬੱਤੀਆਂ, ਦੀਵਿਆਂ ਦੀਆਂ ਬੱਤੀਆਂ,
ਬੀੜੀਆਂ ਦੀਆਂ ਬੱਤੀਆਂ। ਅੱਛਾ, ਹੋਰ?
ਚੱਲ ਬੱਸ ਕਰ,
ਹਾਂ।
ਇੰਨਾ ਕੁ ਇੰਨਾ ਕੁ ਨਹੀਂ ਮਿਲਣਾ, ਅੱਧੀਆਂ ਚੀਜ਼ਾਂ ਇਦੋਂ ਮਿਲਣੀਆਂ। ਹਾਂਜੀ ਲਓ ਜੀ, ਅਸੀਂ ਚੱਲੇ ਆ ਦੀਵਾਲੀ ਦੇ ਪਟਾਕੇ ਲੈਣ, ਮੈਂ ਤਾਂ ਰੈਮੂ, ਤੇ ਪਟਾਕੇ ਲੈ ਕੇ ਆਉਣੇ ਅਸੀਂ, ਪਰ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਦੀਵਾਲੀ ਅੱਜ ਆ ਕਿ ਕੱਲ੍ਹ ਨੂੰ। ਅੱਜ ਹੈਗੀ ਆ ਵੀਹ ਤਰੀਕ, ਕੋਈ ਕਹਿੰਦਾ ਅੱਜ ਦੀਵਾਲੀ ਆ, ਕੋਈ ਕਹਿੰਦਾ ਕੱਲ੍ਹ ਨੂੰ ਦੀਵਾਲੀ ਆ, ਹੁਣ ਪਤਾ ਨਹੀਂ ਕਦੋਂ ਨੂੰ ਆ, ਪਰ ਪਟਾਕੇ ਇਹਨੂੰ ਥੋੜ੍ਹੇ ਜਿਹੇ ਲਿਆ ਦੇਣੇ ਆ ਤੇ ਬਾਕੀ ਦੇਖਦੇ ਆ ਕੀ ਹਿਸਾਬ ਕਿਤਾਬ, ਉੱਥੇ ਜਾ ਕੇ ਦੇਖਦੇ ਆ ਕਿਹੜੇ ਪਟਾਕੇ ਲੈਂਦੀ ਇਹ। ਤੇ ਨਾਲੇ ਸਾਡਾ ਮੁੱਕ ਗਿਆ ਦੀਵਾਲੀ ਵਾਲੇ ਦਿਨ ਆਟਾ। ਦੀਵਾਲੀ ਦਾ ਸੱਚ ਪਤਾ ਨਹੀਂ ਅੱਜ ਆ ਕਿ ਕੱਲ੍ਹ ਨੂੰ, ਪਰ ਸਾਡਾ ਮੁੱਕ ਗਿਆ ਆਟਾ ਤੇ ਇਸ ਲਈ ਅਸੀਂ ਛੇ ਪੰਜ 'ਚ ਆ। ਦੋ ਤਿੰਨਾਂ ਨੂੰ ਫੋਨ ਕੀਤਾ, ਦੇਖੋ ਪਿੱਛੇ ਬੋਰਾ ਰੱਖਿਆ ਆ, ਦੋ ਤਿੰਨਾਂ ਬੰਦਿਆਂ ਨੂੰ ਫੋਨ ਕੀਤੇ ਚੱਕੀ ਵਾਲਿਆਂ ਨੂੰ, ਕੋਈ ਕਹਿੰਦਾ ਭਰਾਵਾ ਅਸੀਂ ਅੱਜ ਦੀ ਦਿਹਾੜੀ ਆ, ਰੱਛ ਬਹੁਤ ਐ, ਬਹੁਤ ਆ, ਵਾਰੀ ਸ਼ਾਇਦ ਹੀ ਆਵੇ। ਹੁਣ ਦੇਖਦੇ ਆ ਜਾ ਕੇ ਉੱਥੇ ਕੀ ਬਣਦਾ ਜੁੜਦਾ। ਉਹ ਤਾਂ ਮੁੰਡਾ ਇੱਕ ਆਪਣਾ ਮਿੱਤਰ ਹੈਗਾ ਆ, ਉਹਨੂੰ ਆਪਾਂ ਉਹਦੇ ਤੋਂ ਪਿਆ ਕੇ ਲਿਆਉਂਦੇ ਆ, ਨਾ ਹੋਊ ਤਾਂ ਥੋੜ੍ਹਾ ਜਿਹਾ ਕਹਿਣਾ ਆਟਾ ਦੇ ਦੇ ਭਰਾਵਾ, ਮੁੜ ਕੇ ਵਿਸ਼ਵਕਰਮਾ ਡੇ ਆ, ਫੇਰ ਬਹੁਤ ਜੱਬ ਪੈ ਜਾਣਾ ਤਕੜਾ, ਹਨਾ। ਇਹ ਵੀ ਸਾਡਾ ਜੱਬ ਇੱਕ ਪੈ ਗਿਆ। ਜੇਬ ਸਾਡੀ ਵਿੱਚ ਰੁਪਈਆ ਹੈ ਨੀ ਗਾ, ਰੁਪਈਏ ਹੈਗੇ ਸਾਡੇ ਕੋਲ ਸਿਰਫ ਵੀਹ ਵੀਹ ਰੁਪਈਏ, ਤੇ ਨਾਲੇ ਅਸੀਂ ਪਟਾਕਾ ਲੈਣ ਤੁਰ ਪਏ ਆ, ਨਾਲੇ ਦਾਣੇ ਪਿਆਉਣ ਚ ਤੁਰ ਪਏ ਆ। ਪੈਸੇ ਸਾਡੇ ਕੋਲ ਹੈ ਨੀ ਗੇ, ਹੁਣ ਉੱਥੇ ਜਾ ਕੇ ਦੇਖੀਏ ਕਿੱਦਾਂ ਦੁਕਾਨਦਾਰ ਨਾਲ ਗੱਲਬਾਤ ਕਰਨੀ ਆ, ਹਨਾ। ਪੈਸਾ ਹੈ ਨਹੀਂ ਕੋਲ, ਪਟਾਕੇ ਲੈਣ ਤਾਂ ਅਸੀਂ ਤੁਰ ਪਏ ਆ ਮੂੰਹ ਚੱਕ ਕੇ। ਮੰਡੀਆਂ ਵਿੱਚ ਝੋਨਾ ਹੋ ਗਿਆ ਸ਼ੁਰੂ ਤੇ ਆਹ ਦੇਖ ਲਓ ਵਿਚਾਰੇ, ਇਹਨਾਂ ਦੀ ਵੀ ਦੀਵਾਲੀ ਏਦਾਂ ਹੀ ਲੰਘਣੀ ਔਖੀ ਸੌਖੀ। ਤਾੜ ਤਾੜ ਝੋਨਾ ਡਿੱਗੀ ਜਾਂਦਾ ਆ, ਤਾਂ ਐਤਕੀ ਕਹਿੰਦੇ ਝਾੜ ਝੂੜ ਹੈ ਨੀ ਗਾ, ਤਾਂ ਬਹੁਤ ਔਖਾ ਹੋਇਆ ਕਿਸਾਨ ਵੀਰਾਂ ਦਾ ਵੀ। ਲਓ ਜੀ, ਜੰਡਿਆਲੇ ਸ਼ਹਿਰ ਵਿੱਚ ਵੀ ਫੁੱਲ ਰਸ਼ ਆ ਦੀਵਾਲੀ ਕਰਕੇ। ਲਓ ਜੀ ਮੇਰੇ ਵੀਰਿਓ, ਦੀਵਾਲੀ ਕਰਕੇ ਸ਼ਹਿਰਾਂ ਵਿੱਚ ਲੱਗੀਆਂ ਆ ਫੁੱਲ ਰੌਣਕਾਂ। ਦੁਨੀਆ ਵੀਰਿਓ ਆਈ ਜਾਂਦੀ ਆ ਤਾਂ ਦੁਨੀਆ ਜਾਈ ਜਾਂਦੀ ਆ। ਫਰੂਟਾਂ ਦੀਆਂ ਦੁਕਾਨਾਂ ਬੱਲੇ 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 ਬੱਲੇ, ਹਰ ਇੱਕ ਦੁਕਾਨ ਦੇ ਉੱਤੇ ਪਟਾਕੇ। ਹੱਦ ਹੋ ਗਈ ਗੱਲ ਵਾਲੀ। ਇੱਕ ਮੈਡੀਕਲ ਵਾਲੇ ਨੇ ਵੀ ਆਪਣੇ ਮੈਡੀਕਲ ਦੇ ਮੂਹਰੇ ਪਟਾਕੇ ਰੱਖੇ ਸੀ। ਉਹ ਪਤੰਦਰ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਮੈਡੀਕਲ ਦੇ ਨਾਲ ਪਟਾਕਿਆਂ ਦਾ ਕੀ ਮੇਲ ਆ ਪਤੰਦਰਾ। ਆ ਚੱਲ ਜਾਂਦੀ ਆ ਜਲ ਅੰਦਰ ਨੂੰ ਮੈਡੀਕਲ ਦੇ ਨਾਲ। ਮੈਡੀ ਡਾਕਟਰ ਤਾਂ ਕਹਿੰਦੇ ਆ ਪਟਾਕੇ ਨਹੀਂ ਵਜਾਉਣੇ ਹੈਗੇ, ਹਨਾ, ਇਹ ਬਈ ਅੱਖ 'ਚ ਪੈ ਜਾਊ, ਕੋਈ ਨੁਕਸਾਨ ਹੋ ਜਾਊ, ਪਰ ਮੈਡੀਕਲ ਵਾਲੇ ਨੇ ਧੁੰਮ ਧਮਾ ਕੇ ਪਟਾਕੇ ਰੱਖੇ ਪੂਰੇ ਫੁੱਲ ਸਾਈਜ਼ ਦੇ। ਆਹ ਲੱਗੇ ਆ ਸਟਾਈਲ ਲਾਉਣ ਅਜੇ ਪਟਾਕਿਆਂ ਦੀ।
ਵਿੱਚੇ ਹੀ ਕੇਲੇ ਕਮ, ਵਿੱਚੇ ਬਜਰੀਆਂ। ਦੇਖੋ ਫਲਾਂ ਫਰੂਟਾਂ ਦੀਆਂ ਦੁਕਾਨਾਂ ਪੂਰੀਆਂ ਫੁੱਲ ਸਜੀਆਂ ਐਨ। ਲੋਕੀ ਰਾਹ ਵਿੱਚ ਹੀ ਰੁਕ ਰੁਕ ਕੇ ਚੀਜ਼ਾਂ ਖਰੀਦਦੇ ਹੋਏ, ਕਿਸੇ ਨੂੰ ਟ੍ਰੈਫਿਕ ਦਾ ਕੋਈ ਮਤਲਬ ਨਹੀਂ, ਕੋਈ ਪਿੱਛੇ ਆਉਂਦਾ ਆ ਅਸੀਂ ਨਾ ਰੋਕੀ। ਯਾਰ ਰੋਡਵੇਜ ਵਾਲਾ ਵੀਰ ਮੋਹਰੇ ਕੱਢਣ ਨੂੰ ਫਿਰਦਾ, ਪਰ ਇੱਥੋਂ ਭਾਈ ਆ ਅਸੀਂ ਪਹਿਲਾਂ ਕੱਢ ਲੈਣੀ ਆ। ਆਹ ਦੇਖੋ ਪਟਾਕੇ, ਵਾਹ ਬਈ ਵਾਹ ਵਾਹ ਵਾਹ। ਆਹ ਬੂਟਾਂ ਵਾਲੀ ਦੁਕਾਨ ਹੀ ਕੋਈ ਪਾਈ ਜਾਂਦਾ ਉਹ, ਬੱਲੇ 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 ਬੱਲੇ। ਆਹ ਦੇਖੋ ਮਠਿਆਈਆਂ ਉੱਤੇ ਮੱਖੀਆਂ, ਵਾਹ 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 ਵਾਹ, ਬੱਲੇ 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 ਬੱਲੇ। ਹਰੇਕ ਦੀ ਦੁਕਾਨ ਦੇ ਮੋਹਰੇ ਚਾਨਣੀ, ਬੱਲੇ ਬੱਲੇ ਬੱਲੇ, ਸਵਾਦ ਆ ਗਿਆ ਦੇਖ ਕੇ। ਕੋਈ ਪਿੱਛੇ ਆਹ ਲੜੀਆਂ ਹੀ ਲਾਈਆਂ ਆ ਟੈਲੀਵਿਜ਼ਨ ਵਾਲਿਆਂ ਨੇ, ਦੇਖੋ ਚਾਨਣੀਆਂ। ਵਿਆਹ ਦਾ ਪੂਰਾ ਫੁੱਲ ਮਾਹੌਲ ਆ ਮੇਲੇ ਦਾ। ਆਹ ਕੋਈ ਭਾਈ ਆਪਣੇ ਬੱਚੇ ਲਈ ਛੋਟੀ ਜਿਹੀ ਸਾਈਕਲ ਹੀ ਲੈ ਕੇ ਜਾਂਦਾ ਹੋਇਆ, ਸਕੂਟਰ ਟੈਪ। ਨਜ਼ਾਰੇ ਫੁੱਲ ਲੈ ਰਹੇ ਨੇ ਲੋਕੀ ਤਾਂ ਕੁੱਤੇ ਆਰਾਮ ਕਰ ਰਹੇ ਨੇ। ਓਕੇ ਵੀਰੇ, ਉਹ ਆਟਾ ਆਪਣਾ ਹੋ ਗਿਆ ਆ ਪੀਸ, ਜਾਣੀ ਕਿ ਦਾਣੇ ਹੋ ਗਿਆ ਪੀਸ, ਉਹਦਾ ਬਣਾਤਾ ਆਟਾ ਵੀਰੇ ਨੇ। ਉਹ ਆਪਣਾ ਮਿੱਤਰ ਹੀ ਸੀਗਾ, ਕਹਿੰਦਾ ਚੱਕੋ ਕੱਲ ਗੁੱਲ ਨੂੰ ਛੱਡੋ ਪਰੇ, ਅੱਜ ਹੀ ਪੀ ਦਿੰਦੇ ਆ। ਇਹ ਆਪਣਾ ਕੰਮ ਗਿਆ ਹੋ। ਹੁਣ ਲੈ ਕੇ ਦੇਣੇ ਆ ਰੈਮੂ ਨੂੰ ਪਟਾਕੇ। ਲਈ ਸਾਵਧਾਨੀ ਨਾਲ ਹੌਲੀ ਹੌਲੀ ਪ੍ਰੇਮ ਪਿਆਰ ਨਾਲ ਗੱਡੀ ਚਲਾਈ ਦੀ ਹੁੰਦੀ ਆ ਵੀਰੇ। ਓ
ਸਬਸਕ੍ਰਾਈਬ ਕਰੋ।
ਤੋ ਕਹ ਸਬਸਕ੍ਰਾਈਬ ਕਰ ਲਓ ਜੀ ਸਾਰੇ।
ਸਬ ਸਬਸਕ੍ਰਾਈਬ ਕਰ ਲਓ ਜੀ ਸਾਰੇ।
ਆ ਤੇ ਇੱਕ ਲੂਣ ਦਾ ਪੈਕਟ ਲੈ ਲਿਆ। ਰੱਖ ਰੈਮੂ ਨੂੰ ਲੈ ਤੇ ਆ ਛੋਟੇ ਛੋਟੇ ਪਟਾਕੇ।
ਹਾਂ ਅੰਕਲ, ਬੰਬ ਆ ਜ਼ਿਆਦਾ ਵੱਡੇ ਵਾਲਾ।
ਕਿੱਡਾ ਗਿਆ ਇਹ?
ਇਹ ਹੁੰਦਾ ਛੋਟਾ, ਪਰ ਇਹ ਧਮਾਕਾ ਬਹੁਤ ਜ਼ਿਆਦਾ ਹੁੰਦਾ। ਮੰਨ ਲਓ ਆਲੂ ਬੰਬ, ਉਹ ਆਲੂ ਬੰਬ ਵਰਗਾ ਹੀ ਹੁੰਦਾ ਇਹ ਵੀ।
ਆ ਲੈਣਾ ਵੱਡਾ ਆ, ਚੱਲ ਦੇ ਦੇ, ਆਪੇ ਕੰਨਾਂ 'ਚ ਉਂਗਲੀਆਂ ਦੇ ਕੇ ਵਜਾਉਂਦੀ ਰਹੂ। ਆਹ ਕੀ ਆ? ਅੱਛਾ, ਉਹ ਪਿਸਤੌਲ 'ਚ ਪਾਉਣ ਵਾਲੇ। ਆਹ ਲੈਣੇ ਆਹ।
ਆ
ਹੂੰ ਲੈ ਲਈਏ ਦੋ ਕੇ ਵੀ।
ਤੋਤਾ ਬੰਬਾ।
ਤੋਤਾ ਪੰਪ ਵੀ ਦੇ ਦੇ ਦੋ ਕੁ।
ਔਰ
ਅੱਛਾ, ਤੁਹਾਡਾ ਆਹ ਪਾਇਆ ਪਿਆ ਨਾ। ਅਨ ਪੁੱਤ, ਕੈਲਕੂਲੇਟਰ ਦੇ।
ਜੀ ਲਓ ਜੀ, ਪਟਾਕੇ ਲਏ ਆ ਖਰੀਦ ਅਸੀਂ ਤੇ ਹੁਣ ਚੱਲੇ ਆ ਪਿੰਡ ਨੂੰ। ਤੇ ਨਾਲੇ ਸਾਨੂੰ ਆਹ ਦੇਖੋ, ਦੁਕਾਨ ਵਾਲਿਆਂ ਨੇ ਦਿੱਤਾ ਇੱਕ ਗਿਫਟ। ਇੱਥੇ ਅਸੀਂ ਰੋਜ਼ ਆਈਦਾ ਆ, ਸਟਾਰ ਸੁਪਰ ਸਟੋਰ ਆ ਬਡਾਲੇ ਦੇ ਵਿੱਚ, ਉਹ ਦੀਦਾ ਤੁਹਾਨੂੰ? ਆਹ ਦੇਖੋ, ਇੱਥੇ ਜਦੋਂ ਵੀ ਸੌਦਾ ਲੈਣ ਆਉਣਾ ਇੱਥੇ ਹੀ ਆਉਣਾ ਆ। ਜਿਹੜੇ ਇਹਨਾਂ ਦੇ ਕਸਟਮਰ ਆ ਪੱਕੇ ਆ, ਉਹਨਾਂ ਨੂੰ ਇਹ ਗਿਫਟ ਦਿੰਦੇ ਆ। ਅੱਜ ਇਹਦੇ ਵਿੱਚ ਪਤਾ ਨਹੀਂ ਸ਼ਾਇਦ ਕੱਪ ਕੁੱਪ ਹੋਣੇ ਆ। ਬੰਦੇ ਵਧੀਆ ਆ, ਰੇਟ ਵੀ ਇਹਨਾਂ ਦਾ ਪੂਰਾ ਜਾਇਜ਼ ਆ, ਬਹੁਤ ਬੰਦੇ ਟੌਪ ਦੇ। ਚੱਲੀਏ ਜੀ, ਚੱਲੀਏ ਪਿੰਡ ਨੂੰ।
ਚਾਰ।
ਚਲੋ ਠੀਕ ਆ, ਫਿਰ ਮਿਲਦੇ ਆ ਰਾਹ ਵਿੱਚ। ਲਓ ਜੀ, ਹੁਣ ਅਸੀਂ ਪਹੁੰਚ ਚੱਲੇ ਆ ਪਿੰਡ। ਤਾਂ ਉਹ ਸਾਡਾ ਹੈਗਾ ਆ ਖੂਹ, ਉਹ ਜਿਹੜਾ ਸ਼ਾਇਦ ਦੀਦਾ ਹੀ ਹੋਣਾ ਤੁਹਾਨੂੰ, ਉਹ ਜਿਹੜਾ ਪਰਲਾ ਆਹ ਵਾਲਾ ਆਹ ਔਰਲਾ ਨਹੀਂ ਟਰਾਂਸਫਾਰਮਰ ਨਾਲ ਦਾ, ਇਹ ਚਾਚੇ ਕਾ ਆ, ਜਿੱਦਾਂ ਚਾਚੇ ਨੇ ਇਹ ਚੱਕ ਦਿੱਤੀ ਸੀਗੀ ਜਾਂ ਤਾਏ ਨੇ ਸਾਡੇ ਨੇ ਜ਼ਮੀਨ। ਆਹ ਲਓ ਜੀ, ਦੁਕਾਨ ਵਾਲਿਆਂ ਨੇ ਆਹ ਗਿਫਟ ਦਿੱਤਾ। ਆਹ ਨਿਕਲੇ ਵਿੱਚੋਂ ਕੱਪ ਆ ਤਾਂ ਛੋਟੀਆਂ ਛੋਟੀਆਂ ਪਲੇਟਾਂ ਆ।
ਚੱਕਰੀ ਦੇਖਾ ਤਾਂ ਕਿੱਦਾਂ ਦੀ ਇਹ ਆ ਤੇ ਚਾਰ ਕੁੱਕੜ ਬੰਬ।
ਥੋੜੇ ਆ ਵਜਾ ਕੇ ਕਿਤੇ ਇਹਨਾਂ ਨੇ ਕਿੱਥੇ ਜਾਣਾ। ਏਡੇ ਏਡੇ ਬੰਬ ਆ, ਕਿੱਡੇ ਕਿੱਡੇ ਬੰਬ ਲਿਆ ਤੇ ਦੇਖ ਇਹਨਾਂ ਨੇ।
ਆ ਤੋਤਾ ਬੰਬ, ਤੋਤਾ ਬੰਬ ਆ ਹੈਗੀ।
ਇਹ ਤਾਂ ਸ਼ੇਰ ਬੰਬ, ਕੁੱਤਾ ਬੰਬ
ਕਚੜੀ ਚੱਕਰੀ ਕਚੜੀ।
ਬਣਾਤੀ। ਹੈਪੀ ਦੀਵਾਲੀ, ਹੈਪੀ ਦੀਵਾਲੀ ਕਹਿ ਦੋ ਸਾਰੇ ਜਾਣੇ।
ਹੈਪੀ ਦੀਵਾਲੀ।